ਬਰਸੀ ਖੱਟਣ ਗਿਆ ਸੀ ਬਾਰੀ ਬਰਸੀ, ਬੱਲੇ ਬੱਲੇ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਕੀ? ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਮੁਬਾਰਕਾਂ ਜੀ, ਮੁਬਾਰਕਾਂ।
ਚਲੋ।
ਬਰਸੀ ਖੱਟਣ ਗਿਆ ਸੀ ਬਾਰੀ ਬਰਸੀ, ਬੱਲੇ ਬੱਲੇ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਕੀ? ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਮੁਬਾਰਕਾਂ ਜੀ, ਮੁਬਾਰਕਾਂ।
ਚਲੋ।
ਬਰਸੀ ਖੱਟਣ ਗਿਆ ਸੀ ਬਾਰੀ ਬਰਸੀ, ਬੱਲੇ ਬੱਲੇ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਕੀ? ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਮੁਬਾਰਕਾਂ ਜੀ, ਮੁਬਾਰਕਾਂ।
ਚਲੋ।
ਬਰਸੀ ਖੱਟਣ ਗਿਆ ਸੀ ਬਾਰੀ ਬਰਸੀ, ਬੱਲੇ ਬੱਲੇ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਕੀ? ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਰੱਬ ਨੇ ਦੇਤੀ ਧੀ, ਦਿਓ ਵਧਾਈਆਂ ਜੀ। ਮੁਬਾਰਕਾਂ ਜੀ, ਮੁਬਾਰਕਾਂ।
ਚਲੋ।